ਦਾ ਭਲਾ।
ਦੋਦੇ ਦੀ ਚੌਧਰੀ ਚੌਧਰੀ ਦੀ ਘਰ ਵਾਲੀ ਨਾਲੇ ਤੋਂ ਗੜਵਾ ਚੁੱਕ ਕੇ ਬਾਟਾ ਚੁੱਕ ਕੇ ਦੁੱਧ ਦਾ ਤੁਰੀ ਜਾਵੇ ਤੇ ਨਾਲੇ ਕਹਿੰਦੀ ਬਾਬਾ ਕੌਣ ਆ ਗਿਆ ਕੰਧ ਦੇ ਓਹਲੇ, ਕੌਣ ਹੋ ਸਕਦਾ? ਮਹਾਰਾਜ ਕਹਿੰਦੇ ਧੀਏ ਤੂੰ ਆਪ ਹੀ ਵੇਖ ਲੈ ਜਾ ਕੇ, ਨਾਲੇ ਦੁੱਧ ਛਕਾ ਕੇ ਆ ਉਹਨੂੰ। ਜਦੋਂ ਉਹਨੇ ਪੱਥਰ ਦੇ ਓਹਲੇ ਹੋ ਕੇ ਵੇਖਿਆ ਤੇ ਦੋਦਾ ਮੋਢੇ ਤੇ ਡਾਂਗ ਰੱਖ ਕੇ ਖਲੋਤਾ, ਅੱਖਾਂ ਲਾਲ ਕਰਕੇ। ਉਹ ਵਾਪਸ ਭੱਜੀ, ਗੁਰੂ ਨਾਨਕ ਮਹਾਰਾਜ ਨੂੰ ਆ ਕੇ ਕਹਿੰਦੀ ਬਾਬਾ ਮੈਂ ਮਰ ਗਈ, ਮੈਂ ਤੇ ਮਰਨਾ ਮਰਨਾ, ਇਹਨੇ ਤੁਹਾਨੂੰ ਦੋਵਾਂ ਨੂੰ ਮਾਰ ਜਾਣਾ। ਇਹ ਚੌਧਰੀ ਆ, ਇਹ ਮੇਰੇ ਮਗਰ ਕੀ ਕਰਦਾ, ਇਹਨੂੰ ਕਿੱਦਾਂ ਪਤਾ ਲੱਗਾ ਮੈਂ ਇੱਥੇ ਆਉਣੀ ਆ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਧੀਏ ਇਹ ਗੱਲਾਂ ਬਾਅਦ ਚ ਕਰਦੇ ਆ, ਪਹਿਲਾਂ ਚੌਧਰੀ ਨੂੰ ਸੱਦ ਕੇ ਲਿਆ, ਕੋਈ ਗੱਲ ਨਹੀਂ ਆਪਾਂ ਬਿਠਾਉਨੇ ਆ ਸਮਝਾਉਨੇ ਆ। ਡਰਦੀ ਡਰਦੀ ਉਹਦੀ ਘਰ ਵਾਲੀ ਗਈ ਤੇ ਚੌਧਰੀ ਨੂੰ ਆਵਾਜ਼ ਮਾਰ ਕੇ ਕਹਿੰਦੀ ਚੌਧਰੀ ਸਾਹਿਬ ਮੈਨੂੰ ਜੋ ਮਰਜ਼ੀ ਕਹਿ ਲਓ, ਮਾਰ ਲਓ, ਕੁੱਟ ਲਓ, ਮੈਂ ਤੁਹਾਡੇ ਤੋਂ ਇੱਕ ਇੰਚ ਮਾਤਰ ਵੀ ਬਾਹਰ ਨਹੀਂ ਜਾਂਦੀ, ਪਰ ਕਿਰਪਾ ਕਰਕੇ ਦੋ ਮਿੰਟ ਆਓ ਮੇਰੇ ਕੋਲ, ਕੁਝ ਪਲ ਆਓ, ਉਸ ਮਹਾਂਪੁਰਸ਼ ਦੀਆਂ ਗੱਲਾਂ ਸੁਣੋ। ਦੋਦਾ ਮੋਢੇ ਤੇ ਡਾਂਗ ਰੱਖ ਕੇ ਕਹਿੰਦਾ ਤੈਨੂੰ ਤੇ ਮਾਰਨਾ ਮਾਰਨਾ, ਪਹਿਲਾਂ ਇਹ ਦੋਵੇਂ ਮਾਰਨਾ। ਨਾਲੇ ਤੁਰਿਆ ਜਾਵੇ ਤੁਰਿਆ ਜਾਵੇ, ਮਹਾਰਾਜ ਦੇ ਕੋਲ ਆ ਕੇ ਖਲੋ ਗਿਆ। ਮਹਾਰਾਜ ਕਹਿੰਦੇ ਚੌਧਰੀ ਸਾਹਿਬ ਜੀ ਆਇਆਂ ਨੂੰ, ਕਿਸੇ ਦੇ ਘਰ ਆਈਏ ਕੰਧਾਂ ਨਾਲ ਲੱਗ ਲੱਗ ਗੱਲਾਂ ਨਹੀਂ ਸੁਣੀਦੀਆਂ, ਸਿੱਧਾ ਠਾਹ ਘਰ ਆਈਦਾ ਹੁੰਦਾ, ਤੂੰ ਕੰਧ ਨਾਲ ਲੱਗ ਕੇ ਸਾਡੀਆਂ ਗੱਲਾਂ ਸੁਣੀ ਜਾਂਦਾ। ਹੁਣ ਦੋਦੇ ਨੂੰ ਦੋ ਗੱਲਾਂ ਦਾ ਕੰਮ ਕਲੀਅਰ ਹੋ ਗਿਆ ਕਿ ਜਿਹੜੀ ਗੱਲ ਲੋਕੀ ਕਹਿੰਦੇ ਨਾ ਵੀ ਰਾਤ ਦੁੱਧ ਲੈ ਕੇ ਜਾਂਦੀ ਆ, ਪਤਾ ਨਹੀਂ ਕਿਹੜੇ ਬਾਬਿਆਂ ਕੋਲ ਜਾਂਦੀ ਆ, ਇੱਕ ਗੱਲ ਕਲੀਅਰ ਹੋ ਗਈ ਵੀ ਇਹ ਬਾਬਾ ਮੇਰੀ ਘਰ ਵਾਲੀ ਨੂੰ ਧੀ ਕਹਿੰਦਾ ਵਾ। ਇੱਕ ਗੱਲ ਕਲੀਅਰ ਹੋ ਗਈ ਵੀ ਇਹਨਾਂ ਦਾ ਗੁਰੂ ਚੇਲੇ ਦਾ ਰਿਸ਼ਤਾ ਵਾ, ਉਹ ਮੰਨਦੀ ਆ। ਤੇ ਦੂਜੀ ਗੱਲ ਇਹ ਕਲੀਅਰ ਹੋ ਗਈ ਵੀ ਬਾਬਾ ਸ਼ਕਤੀ ਵਾਲਾ ਵਾ, ਬਾਬਾ ਜਾਣੀ ਜਾਣਿਆ, ਇਹਨੂੰ ਕਿੱਦਾਂ ਪਤਾ ਲੱਗਾ ਵੀ ਪੱਥਰ ਦੇ ਓਹਲੇ ਮੈਂ ਆਇਆ ਅੱਜ? ਇਹਦਾ ਮਤਲਬ ਇਹਦੇ 'ਚ ਸ਼ਕਤੀ ਹੈਗੀ ਆ। ਦੋਦਾ ਚੌਧਰੀ ਆ ਕੇ ਤੇ ਪੱਥਰ ਤੇ ਬਹਿ ਗਿਆ ਤੇ ਡਾਂਗ ਰੱਖੀ ਮੋਢੇ ਤੇ। ਮਹਾਰਾਜ ਕਹਿੰਦੇ ਦੋਦੇ ਚੌਧਰੀ ਨੂੰ, ਚੌਧਰੀ ਸਾਹਿਬ ਗੁੱਸਾ ਬਾਅਦ ਚ ਕਰਾਂਗੇ, ਪਹਿਲਾਂ ਦੁੱਧ ਛਕੋ, ਦੁੱਧ ਛਕੋ। ਤੇ ਦੋਦਾ ਚੌਧਰੀ ਮੂੰਹ ਢਿੱਲਾ ਜਿਹਾ ਕਰਕੇ ਕਹਿੰਦਾ ਸਾਡੀਆਂ ਗਾਵਾਂ, ਸਾਡੀਆਂ ਮੱਝਾਂ, ਮੇਰੀ ਘਰ ਵਾਲੀ ਦੁੱਧ ਲਿਆਈ। ਬਾਬਾ ਤੂੰ ਪਤਾ ਨਹੀਂ ਕਦੀ ਜ਼ਿੰਦਗੀ 'ਚ ਦੁੱਧ ਵੇਖਿਆ ਕਿ ਨਹੀਂ ਵੇਖਿਆ, ਸਾਡਾ ਦੁੱਧ ਸਾਨੂੰ ਪਿਆ ਕੇ ਵੱਡਾ ਹੋਈ ਜਾਣਾ, ਸਾਡਾ ਹੀ ਦੁੱਧ ਆ, ਜਾ ਤੂੰ ਪੀ, ਅਸੀਂ ਤੇ ਪੀਂਦੇ ਰਹਿੰਦੇ ਆ। ਹੰਕਾਰੀ ਸੀ ਨਾ। ਤਗੜੇ ਹੋਣ 'ਚ ਤੇ ਹੰਕਾਰੀ ਹੋਣ 'ਚ ਫਰਕ ਆ। ਇੱਕ ਹੁੰਦਾ ਅਮੀਰਪੁਣਾ, ਰੱਬ ਨੇ ਜਾਇਦਾਦ ਦਿੱਤੀ ਆ, ਰੱਬ ਨੇ ਪ੍ਰਾਪਰਟੀ ਦਿੱਤੀ ਆ, ਰੱਬ ਨੇ ਜ਼ਮੀਨ ਭਾਂਡਾ ਦਿੱਤਾ, ਉਹ ਤਗੜੇ ਹੁੰਦੇ ਆ। ਪਰ ਕਈ ਲੋਕ ਨਿਰਾ ਹੰਕਾਰ ਹੀ ਚੁੱਕੀ ਫਿਰਦੇ ਆ। ਉਹਨਾਂ ਦੇ ਘਰ ਜਾਈਏ ਨਾ ਤੇ ਉਹ ਤੁਹਾਡੀ ਗੱਲ ਘੱਟ ਸੁਣਨਗੇ, ਪੈਂਦੀ ਸੱਟੇ ਉਹਨਾਂ ਗੱਲ ਫਰਨੀਚਰ ਤੋਂ ਸ਼ੁਰੂ ਕਰਨੀ, ਦੋ ਲੱਖ ਦਾ ਫਰਨੀਚਰ ਲੈਣ ਦਾ, ਵਾਸ਼ਰੂਮ 'ਚ ਬੜਾ ਪੈਸਾ ਲਾਤਾ, ਆ ਜਿਹੜਾ ਟਾਈਲਾਂ ਥੱਲੇ ਲੱਗੀਆਂ ਤਿੰਨ ਲੱਖ ਇਹਨਾਂ ਤੇ ਲੱਗ ਚੱਲਿਆ, ਤੇ ਆਹ ਜਿਹੜੀਆਂ ਪੌੜੀਆਂ ਵਾ ਲੱਖ ਰੁਪਈਆ ਉਹਨਾਂ ਤੇ ਲੱਗ, ਵੀ ਉਹਨੇ ਤੁਹਾਡੀਆਂ ਪੌੜੀਆਂ ਚੱਟਣੀਆਂ, ਵੀ ਉਹ ਆਇਆ ਤੇ ਤੇਰੇ ਨਾਲ ਪਿਆਰ ਦੀ ਗੱਲ ਕਰਨ ਵਾਸਤੇ, ਵੀ ਤੂੰ ਉਹਨੂੰ ਆਪਣਾ ਕੁਝ ਵਿਖਾਉਣ ਲੱਗ ਪਿਆ। ਇਹ ਹੰਕਾਰੀ ਬੰਦੇ ਦੀ ਬਾਤ ਆ ਵੀ ਤੁਹਾਡੇ ਘਰ ਹੈ ਕੱਖ ਨਹੀਂ ਆ ਤੇ ਸਾਡੇ ਘਰ ਬਹੁਤ ਆ। ਅਮੀਰੀ ਰੱਬ ਸਭ ਨੂੰ ਦਵੇ, ਸਭ ਨੂੰ ਦਵੇ, ਪਰ ਜਦੋਂ ਕਿਸੇ ਦੇ ਕੋਲ ਖਲੋ ਜੋ ਨਾ, ਤੁਹਾਡਾ ਹੱਥ ਮਿਲਾਉਣਾ, ਤੁਹਾਡਾ ਬੋਲਣਾ, ਤੁਹਾਡਾ ਬਹਿਣਾ ਖਲੋਣਾ, ਤੁਹਾਡਾ ਵੇਖਣਾ ਅਗਲੇ ਨੂੰ ਇਹ ਮਹਿਸੂਸ ਨਾ ਕਰਾਵੇ ਵੀ ਸਾਡੇ ਕੋਲ ਕੁਝ ਨਹੀਂ ਹੈਗਾ। ਜਿਹਦੇ ਕੋਲ ਖਲੋਤੇ ਜੇ ਉਹਦੇ ਕੋਲ ਉਹਦੇ ਵਰਗੇ ਹੋ ਕੇ ਖਲੋ ਜੋ, ਬੰਦਾ ਅਸੀਸਾਂ ਦੇ ਕੇ ਘਰ ਨੂੰ ਤੋਰ ਦਿੰਦਾ ਹੈ। ਅਸੀਸਾਂ ਦੇ ਕੇ ਉਹਦੇ ਵਰਗੇ ਹੋ ਕੇ ਤੇ ਵੇਖੋ, ਉਹਨੂੰ ਜਿਤਾਓ ਨਾ। ਦੋ ਸੱਜਣ ਹੁੰਦੇ ਨਾ ਪਿੰਡ 'ਚ, ਇੱਕ ਵਿਚਾਰਾ ਉੱਥੇ ਦਿਹਾੜੀ ਤੇ ਰਹਿ ਜਾਂਦਾ ਤੇ ਇੱਕ ਬਾਹਰਲੇ ਦੇਸ਼ ਜਾਂਦਾ। ਤੇ ਜਿਹੜਾ ਬਾਹਰਲੇ ਦੇਸ਼ੋਂ ਆਊਗਾ ਮੁੜ ਕੇ ਚੰਗੇ ਪੈਸੇ ਡਾਲਰ ਪਾਉਂਡ ਕਮਾ ਕੇ, ਜੇ ਤੇ ਹੋਈ ਸੱਜਣਤਾਈ, ਫਿਰ ਉਹਦੇ ਘਰ ਬੈਠਿਆਂ ਉਹ ਉਸੇ ਗਲਾਸ 'ਚ ਪਾਣੀ ਪੀਊਗਾ ਜਿੱਥੇ ਅੱਗੇ ਪੀਂਦਾ ਹੁੰਦਾ ਸੀ ਨਿੱਕਾ ਹੁੰਦਾ, ਉੱਥੇ ਚੁੱਲ੍ਹੇ ਕੋਲ ਬਹਿ ਕੇ ਰੋਟੀ ਖਾਊਗਾ। ਤੇ ਜੇ ਹੋਈ ਹਉਮੈ ਹੰਕਾਰ, ਤੇ ਫਿਰ ਬਿਸਲਰੀ ਦੀ ਬੋਤਲ ਨਾਲ ਰੱਖੂਗਾ ਲਿਆ ਕੇ, ਭਾਈ ਅਸੀਂ ਤੇ ਇਹੋ ਹੀ ਪੀਂਦੇ ਆ, ਭਾਵੇਂ ਟੂਟੀ ਤੋਂ ਭਰਿਆ ਹੋਵੇ ਉਹਨੇ। ਕਈਆਂ ਨੂੰ ਇਹ ਬੜੀ ਬਿਮਾਰੀ, ਉਹਨਾਂ ਬਾਹਰੋਂ ਕਿਤੇ ਵੀ ਆਉਣਾ ਤਗੜੇ ਬੰਦੇ ਨੇ, ਉਹਨੇ ਪਹਿਲਾਂ ਭਰ ਲੈਣਾ ਵੀ ਇਹਦਾ ਇੱਕ ਵੱਖਰਾ ਹੀ ਸਟੈਂਡਰਡ ਆ ਵੀ ਪਾਣੀ ਬੋਤਲ ਵਾਲਾ ਹੀ ਪੀਂਦੇ ਆ, ਇਹ ਨਲਕੇ ਵਾਲਾ, ਟੂਟੀ ਵਾਲਾ, ਫਿਲਟਰ ਵਾਲਾ ਨਹੀਂ ਪੀਂਦੇ। ਇਹ ਵੀ ਲੋਕਾਂ ਨੂੰ ਇੱਕ ਹਉਮੈ ਵਿਖਾਉਣ ਦਾ ਤਰੀਕਾ ਹੁੰਦਾ ਵਾ। ਬੰਦਾ ਮਾਰ ਮਾਰ ਨੂੰ ਰਹਿੰਦਾ ਨਹੀਂ ਆ, ਨਿੱਕੀ ਨਿੱਕੀ ਟੰਚ ਮਾਰੀ ਜਾਂਦਾ ਸਾਹਮਣੇ ਵਾਲੇ ਨੂੰ। ਦੋਦਾ ਚੌਧਰੀ ਕਹਿੰਦਾ ਸਾਡਾ ਦੁੱਧ, ਸਾਡੀਆਂ ਗਾਵਾਂ, ਸਾਡੀਆਂ ਮੱਝਾਂ, ਸਾਡੇ ਘਰੋਂ ਦੁੱਧ ਆਇਆ, ਸਾਨੂੰ ਪਿਆ ਕੇ ਕਹਿੰਦਾ ਵੀ ਦੁੱਧ ਪੀਓ ਬਾਬਾ ਤੂੰ ਪੀ। ਮਹਾਰਾਜ ਕਹਿੰਦੇ ਕੋਈ ਨਹੀਂ। ਮਹਾਰਾਜ ਨੇ ਦੁੱਧ ਛਕਿਆ, ਘਰ ਵਾਲੀ ਨੇ ਛਕ ਲਿਆ, ਮਹਾਰਾਜ ਨੇ ਕਹਿ ਕਵਾ ਕੇ ਤੇ ਦੋਦੇ ਨੂੰ ਵੀ ਛਕਾਤਾ। ਸਮਾਂ ਮੇਰਾ ਦੱਸ ਦਿਓ ਬਾਬਾ ਜੀ ਥੋੜਾ ਜਿਹਾ, ਠੀਕ ਹੈ ਜੀ? ਸਵਾ ਕੁ ਨੌ ਤੁਸੀਂ ਆਖਿਆ ਸੀ ਸ਼ਾਇਦ ਦੋ ਘੰਟੇ, ਤੇ ਕਿਉਂਕਿ ਮੈਂ ਘੜੀ ਚੱਲਦੇ ਪ੍ਰਸੰਗ 'ਚ ਘੱਟ ਹੀ ਵੇਖਣਾ ਨਾ, ਮੈਨੂੰ ਉਦੋਂ ਪਤਾ ਲੱਗਦਾ ਹੁੰਦਾ ਜਦੋਂ ਐ ਮਿਲ ਜਾਂਦੀ ਲਾਗੇ ਆ ਕੇ, ਤੇ ਪਤਾ ਮੈਨੂੰ ਵੀ ਸ਼ਾਇਦ ਲੱਗਾ ਤੇ ਤੁਹਾਨੂੰ ਵੀ ਨਹੀਂ ਲੱਗਣਾ ਟਾਈਮ ਦਾ। ਮੈਂ ਵਾਰਾਂ ਦੋ ਕਹਿਣੀਆਂ, ਛੇਤੀ ਛੇਤੀ ਲੈਕਚਰ ਘੱਟ ਕਰ ਲੈਂਦੇ ਆ, ਤੇ ਜੇ ਦੋ ਨਾ ਕਹੀਆਂ ਗਈਆਂ ਤਾਂ ਮੈਂ ਇੱਕ ਕਹਿ ਲੈਣਾ, ਪਰ ਟਾਈਮ 'ਚ ਹੀ ਸਮਾਪਤੀ ਕਰ ਦੇਣੀ ਆ, ਕਿਉਂਕਿ ਦੂਰ ਕਾਫੀ ਜਾਣਾ ਵਾ, ਭਾਈ ਮਨਦੀਪ ਸੋਹਣਾ ਵੀ ਜਾਣਾ ਵਾ, ਅਸੀਂ ਵੀ ਜਾਣਾ ਵਾ। ਮੌਸਮ ਦੀ ਖਰਾਬੀ ਦਾ ਤੁਹਾਨੂੰ ਪਤਾ ਵਾ, ਧੁੰਦ ਬਹੁਤ ਪੈਂਦੀ ਆ, ਬਦੋ ਬਦੀ ਗੱਡੀ ਪਏ ਤੋਂ ਲੱਥਣ ਪੈਂਦੀ ਆ, ਮੁੜ ਕੇ ਫੱਕਰ ਵਾਲੀ ਗੱਲ ਐਵੇਂ ਨਾ ਸੱਚੀ ਹੋ ਜੇ ਕਿਤੇ, ਲੱਥਣੀ ਸਾਡੇ ਕੋਲ ਧੁੰਦ ਜਿਹਾ ਤੁਸੀਂ ਫੱਕਰ ਵਾਲੀ ਬਣਾ ਕੇ ਬਹਿ ਜਾਣਾ। ਇਸ ਕਰਕੇ ਭਾਈ ਟਾਈਮ ਨਾਲ ਹੀ ਗਏ ਚੰਗੇ ਆ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਮਹਾਰਾਜ ਦੋਦੇ ਨੂੰ ਕਹਿੰਦੇ ਦੋਦਿਆ ਹੱਥ ਸੁੱਚੇ ਕਰਾ ਸਾਡੇ। ਹੁਣ ਦੋਦੇ ਦਾ ਲੱਗਾ ਜੇ ਹੰਕਾਰ ਟੁੱਟਣਾ। ਦੋਦਾ ਕਹਿੰਦਾ ਨਾ ਸਾਡੀਆਂ ਗਾਵਾਂ ਮੱਝਾਂ। ਮਹਾਰਾਜ ਕਹਿੰਦੇ ਵੀ ਆਹ ਬਾਟਾ ਚੁੱਕ, ਦਰਿਆ ਚੋਂ ਪਾਣੀ ਭਰ ਕੇ ਲਿਆ। ਦੋਦਾ ਕਹਿੰਦਾ ਮੈਂ ਚੌਧਰੀ, ਉਹ ਫਕੀਰ ਦੇ ਹੱਥ ਧਵਾਉਂਗਾ ਮੈਂ। ਫਿਰ ਸੋਚਦਾ ਵੀ ਸ਼ਕਤੀ ਹੈਗੀ ਆ, ਚੱਲ ਕੋਈ ਨਹੀਂ ਹੱਥ ਹੀ ਧਵਾਉਣੇ ਆ, ਧਵਾ ਦਿੰਨੇ ਆ। ਜਦੋਂ ਜਾ ਕੇ ਦਰਿਆ ਦੇ ਵਿੱਚੋਂ ਬਾਟਾ ਭਰਿਆ ਨਾ ਉਹਨੇ, ਤੇ ਉਹਨੂੰ ਐਂ ਜਾਪਿਆ ਜਿਵੇਂ ਦਰਿਆ ਦੁੱਧ ਦਾ ਵਗਦਾ ਹੋਵੇ, ਉੱਥੇ ਦਰਿਆ ਦੁੱਧ ਦਾ। ਹੱਥ ਚੋਂ ਬਾਟਾ ਛੁੱਟ ਗਿਆ।
ਯਕਦਮ ਤਾਂਹ ਨੂੰ ਵੇਖ ਕੇ ਕਹਿੰਦਾ, ਦੋਦਿਆ ਤੂੰ ਗਲਤ ਬੰਦੇ ਨਾਲ ਪੰਗਾ ਲੈ ਬੈਠਾ, ਫਕੀਰ ਪੁੱਜਾ ਈ। ਤੂੰ ਗੜਵੇ ਦੁੱਧ ਦਾ ਮਾਣ ਕਰਨ ਡਿਆ, ਉਹ ਤੈਨੂੰ ਦੱਸਣ ਡਿਆ ਵੀ ਸਾਡੇ ਦਰਿਆ ਵਗਦੇ ਦੁੱਧ ਦੇ ਦਰਿਆ। ਗੁਰੂ ਨਾਨਕ ਦੇ ਘਰ 'ਚ ਰਹਿਮਤਾਂ ਦੇ ਦਰਿਆ ਵਗਦੇ ਆ। ਇਹ ਨਹੀਂ ਵੀ ਗੋਲਕ 'ਚ ਪੰਜ ਸੱਤ ਸੌ ਰੁਪਈਆ ਪਾ ਕੇ ਤੇ ਮੁੜ ਕੇ ਦਾਨੀ ਸੱਜਣਾ ਦੀ ਲਿਸਟ ਬਣਾਉਣ ਲੱਗ ਪਈਦਾ, ਦਾਨੀ ਸੱਜਣਾ ਦੇ ਨਾਂ ਹੁੰਦਾ ਹੀ ਆ ਨਾ। ਅਸੀਂ ਦੇ ਕੀ ਸਕਦੇ ਗੁਰੂ ਨਾਨਕ ਦੇ ਘਰ ਨੂੰ? ਕੁਝ ਨਹੀਂ ਦੇ ਸਕਦੇ, ਅਸੀਂ ਮੰਗਤੇ ਆ। ਪਰ ਬੰਦਾ ਦਾਨੀ ਬਣਨ ਖੁਣੋਂ ਰਹਿੰਦਾ ਨਹੀਂ। ਪਹਿਲਾਂ ਮੈਂ ਵੇਖ ਹੀ ਲਵਾਂ ਕਿਤੇ ਲਿਖਿਆ ਤੇ ਨਹੀਂ ਇੱਥੇ ਪਰ ਤੇ ਨਾ ਮੈਂ ਮੁੜ ਕੇ ਕੋਈ ਉੱਠ ਕੇ ਮੇਰੇ ਦੁਆਲੇ ਹੋ ਜੇ। ਲੋਕੀ ਪੱਖਾ ਵੀ ਚੜਾਉਣਗੇ, ਤਿੰਨਾਂ ਪਰਾਂ ਤੇ ਕਿਲੋ ਪੇਂਟ ਲਾ ਕੇ ਤੇ ਪਹਿਲਾਂ ਸਾਰੇ ਟੱਬਰ ਦਾ ਨਾਂ ਲਿਖ ਕੇ ਲਿਆਉਣਗੇ। ਹਵਾ ਉਹਨੇ ਖੇਹ ਦੇਣੀ ਆ, ਇਹਨਾਂ ਦੇ ਰੰਗ ਰੋਗਨ ਲਾ ਲਿਆ ਏ। ਅਸਲ 'ਚ ਦੱਸਣਾ ਵਾ ਵੀ ਅਸੀਂ ਪੱਖਾ ਚੜਾਇਆ। ਜੇ ਵਾਟਰ ਕੂਲਰ ਲਿਆਂਦਾ ਤਦ ਸਾਰੇ ਟੱਬਰ ਦੇ ਨਾਂ, ਗੀਜ਼ਰ ਲਵਾਤਾ ਤਦ ਸਾਰੇ ਟੱਬਰ ਦੇ ਨਾਂ, ਪੱਖੇ ਦਾ ਨਾਂ, ਕੌਲੀਆਂ ਚਮਚਿਆਂ ਦੇ ਲੋਕਾਂ ਨੇ ਨਾਂ ਲਿਖਾਤੇ ਆ। ਗੁਰੂ ਗੋਬਿੰਦ ਸਿੰਘ ਨੇ ਸਾਨੂੰ ਸਰਦਾਰੀਆਂ ਦੇਣ ਵਾਸਤੇ ਸਾਰਾ ਟੱਬਰ ਲੇਖੇ ਲਾਤਾ, ਅਸੀਂ ਕੌਲੀ ਚਮਚਿਆਂ ਦੇ ਨਾਂ ਲਿਖਾਉਣ ਤੇ ਵੀ ਗੁਰੇਜ਼ ਨਹੀਂ ਕੀਤਾ। ਆ ਤੁਹਾਡੇ ਦਾ ਤੇ ਮੈਨੂੰ ਇੱਥੋਂ ਦਾ ਪਤਾ ਨਹੀਂ, ਪਿੰਡਾਂ 'ਚ ਨਾ ਇੱਕ ਗੁਰਦੁਆਰਾ ਹੁੰਦਾ ਛੋਟਾ ਜਿਹਾ, ਜਿੱਥੇ ਮੱਸਿਆ ਸੰਗਰਾਂਦ ਤੇ ਬਾਬਾ ਉਗਰਾਹੀ ਕਰਦਾ, ਦਸ ਦਸ ਰੁਪਈਏ ਦੇਗ ਬਣਾਉਂਦੇ ਨਾ ਅਗਲੇ ਦਿਨ ਸੰਗਰਾਂਦ ਮੱਸਿਆ ਤੇ, ਤੇ ਕੋਈ ਦਸ ਦੇ ਗਿਆ, ਕੋਈ ਵੀਹ ਦੇ ਗਿਆ। ਬਾਬੇ ਦੀ ਕਿਸਮਤ ਮਾੜੀ ਆ ਜੇ ਕਿਸੇ ਦੇ ਦਸ ਰੁਪਈਏ ਛੁੱਟ ਗਏ ਲਿਖਣ ਤੋਂ, ਤੇ ਉਹਨੂੰ ਪਤਾ ਉਹਨੇ ਜਿੱਦਾਂ ਮਹੀਨਾ ਮੁੜ ਕੇ ਪਿੰਡ 'ਚ ਕੱਢਣਾ ਵਾ, ਉਹਨੂੰ ਘੇਰ ਘੇਰ ਕਹਿਣਾ ਸਾਡੇ ਨਹੀਂ ਬੋਲਦਾ ਤੂੰ, ਸਾਡੇ ਵੈਸੇ ਕਿੰਨੇ ਬੋਲਣੇ ਸੀ। ਬਾਬੇ ਨੂੰ ਵਕਤ ਪਿਆ ਹੁੰਦਾ ਵੀ ਜੇ ਛੁੱਟ ਗਿਆ ਕਿਸੇ ਦਾ ਨਾਂ, ਉਹਨੂੰ ਇਹ ਹੁੰਦਾ ਵੀ ਜਪਜੀ ਸਾਹਿਬ ਭਾਵੇਂ ਜਿੱਧਰ ਮਰਜ਼ੀ ਤੁਰਿਆ ਜਾਵੇ, ਪਰ ਕਾਪੀ ਤੋਂ ਨਾਂ ਨਾ ਕਿਸੇ ਦਾ ਰਹਿ ਜਾਵੇ। ਇਹ ਸਾਡੀ ਹਾਲਤ ਆ, ਅਸੀਂ ਆ ਖਲੋਤੇ ਆ, ਇੰਨਾ ਹੰਕਾਰ ਨਹੀਂ ਜਾਂਦਾ। ਏਤਾ ਗੱਬ ਆਕਾਸ਼ ਨਾ ਮਾਵਤ, ਇੰਨਾ ਹੰਕਾਰ ਵੀ ਆਕਾਸ਼ ਵੀ ਨਹੀਂ ਤੂੰ ਬੰਦਿਆ ਸਮਾਉਣ ਡਿਆ ਆਪਣੇ ਅੰਦਰ। ਖਲੋਤਾ ਗੁਰੂ ਨਾਨਕ ਦੇ ਘਰ 'ਚ। ਹੁਣ ਦੋਦੇ ਦਾ ਟੁੱਟਾ ਹੰਕਾਰ, ਦੋਦਾ ਆ ਗਿਆ ਮਹਾਰਾਜ ਦੇ ਕੋਲ ਤੇ ਮਨ ਹੀ ਮਨ ਸੋਚਦਾ ਬਾਬੇ 'ਚ ਸ਼ਕਤੀ ਵਾਕਈ ਬੜੀ ਆ। ਮਹਾਰਾਜ ਕਹਿੰਦੇ ਬਹਿ ਜਾ। ਮਹਾਰਾਜ ਉਹਦੀ ਘਰ ਵਾਲੀ ਨੂੰ ਕਹਿੰਦੇ ਧੀਏ ਕੁਝ ਮੰਗ, ਤੂੰ ਸੇਵਾ ਬੜੀ ਕੀਤੀ ਸਾਡੀ, ਕੁਝ ਮੰਗ ਲਾ। ਤੇ ਦੋਦੇ ਦੀ ਘਰ ਵਾਲੀ ਬਹੁਤੀ ਸਿਆਣੀ ਸੀ, ਉਹ ਕਹਿੰਦੀ ਬਾਬਾ ਭਾਵੇਂ ਤੂੰ ਮੇਰਾ ਮੁਰਸ਼ਿਦ ਆ, ਭਾਵੇਂ ਤੂੰ ਮੇਰਾ ਅੱਲਾ ਵਾ, ਭਾਵੇਂ ਮੈਂ ਤੈਨੂੰ ਰੱਬ ਮੰਨਦੀ ਆ, ਪਰ ਮੈਂ ਆਪਣੇ ਘਰ ਵਾਲੇ ਤੋਂ ਇੱਕ ਇੰਚ ਬਾਹਰ ਨਹੀਂ ਜਾਂਦੀ, ਜੋ ਪਹਿਲਾਂ ਮੰਗੂਗਾ ਇਹ ਮੰਗੂਗਾ। ਇਹ ਸਿਆਣੇ ਘਰਾਂ ਦੀ ਨਿਸ਼ਾਨੀ ਆ, ਜਿੱਥੇ ਦੋ ਜੀ ਬੈਠੇ ਹੋਣ ਨਾ, ਜਿਹਦੀ ਬੋਲਣ ਦੀ ਪਹਿਲ ਆ ਉਹਨੂੰ ਪਹਿਲ ਦੇਣੀ ਚਾਹੀਦੀ ਆ। ਮੰਨ ਲਓ ਬੰਦਾ ਬੈਠਾ ਤੇ ਨਾਲ ਉਹਦੀ ਘਰ ਵਾਲੀ ਬੈਠੀ, ਤੇ ਜੇ ਘਰ ਵਾਲੀ ਵਾਰੀ ਨਾ ਆਉਣ ਦਵੇ ਉਹਦੀ ਵਿਚਾਰੇ ਦੀ, ਲੋਕੀ ਕਹਿੰਦੇ ਉੱਧਰ ਨਾ ਜਾਇਓ, ਉਹ ਨਹੀਂ ਕਿਸੇ ਦੀ ਵਾਰੀ ਆਉਣ ਦਿੰਦੀ ਭਰਾਵਾ।
ਉਧਰ ਨਾ ਚੱਲ ਜਾਓ ਕਿਤੇ, ਉਹਨਾਂ ਨਾਲ ਗੱਲ ਕਰਨ ਦਾ ਕੋਈ ਬੰਦਾ ਤੇ ਬੋਲਦਾ ਹੀ ਨਹੀਂ। ਬੰਦੇ ਨੂੰ ਭਾਵੇਂ ਉਹਦੇ ਨੂੰ ਅਕਲ ਘੱਟ ਆ, ਭਾਵੇਂ ਉਹਨੂੰ ਬੋਲਣਾ ਨਹੀਂ ਆਉਂਦਾ, ਪਰ ਇੱਕ ਅਹੁਦਾ ਕਹਿੰਦਾ ਵਾ ਵੀ ਉਹਦੀ ਵਾਰੀ ਆ, ਉਹ ਪਹਿਲਾਂ ਬੋਲੇ ਫਿਰ ਤੇਰੀ ਵਾਰੀ ਆ। ਲੋਕੀ ਸਿਫਤ ਕਰਨਗੇ ਵੀ ਉਹ ਮਗਰ ਬੋਲਦੀ ਆ। ਪਿਓ ਪੁੱਤ ਬੈਠੇ ਹੋਣ ਤੇ ਪਿਓ ਦੀ ਵਾਰੀ ਨਾ ਆਵੇ ਤੇ ਮੁੰਡਾ ਇਕੱਲਾ ਹੀ ਬੋਲੀ ਜਾਵੇ ਤੇ ਲੋਕੀ ਕਹਿੰਦੇ ਕਾਕਾ ਚੁੱਪ ਕਰਕੇ ਬਹਿ, ਪਿਓ ਨੂੰ ਤੇ ਬੋਲ ਲੈਣ ਦੇ। ਅਹੁਦਾ ਅਹੁਦਾ ਹੀ ਹੁੰਦਾ ਵਾ।